ਸ਼੍ਰੀ ਅਕਾਲ ਦੋਸਤੋ, ਜਿਵੇਂ ਤੁਹਾਨੂੰ ਪਤਾ ਵੀ ਮੈਂ ਹਰ ਰੋਜ਼ ਤੁਹਾਡੇ ਕੋਲੇ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਨਾ। ਇਸੇ ਤਰ੍ਹਾਂ ਹੀ ਮੈਂ ਇਸੇ ਲੜੀ ਦੇ ਤਹਿਤ ਇੱਕ ਵੀਡੀਓ ਲੈ ਕੇ ਆਉਣੀ ਹੈ, ਜਿਹੜਾ ਕਿ ਆਪਾਂ ਸਾਰਿਆਂ ਨੂੰ ਪਤਾ, ਆਲ ਵਰਲਡ ਦੇ ਵਿੱਚ ਪਤਾ ਵੀ ਆਗਰਾ ਦਾ ਤਾਜ ਮਹਿਲ ਜਿਹੜੇ ਵੀ ਮਿਸਤਰੀ ਨੇ ਬਣਾਇਆ ਸੀ, ਉਹ ਆਗਰੇ ਦਾ ਤਾਜ ਮਹਿਲ ਬਣਾਉਣ ਤੋਂ ਬਾਅਦ ਉਸ ਦੇ ਹੱਥ ਕੱਟੇ ਗਏ ਸੀ, ਹੱਥ ਕੱਟ ਦਿੱਤੇ ਗਏ ਸੀ। ਤੇ ਅੱਜ ਮੈਂ ਤੁਹਾਡੇ ਕੋਲੇ ਇੱਕ ਦੋ ਦਿਨਾਂ ਦੇ ਵਿੱਚ ਉਸ ਪਰਿਵਾਰ ਨਾਲ ਮਿਲਾਊਂਗਾ, ਉਹ ਵੰਸ਼ ਨਾਲ ਮਿਲਾਊਂਗਾ ਜਿਹੜੇ ਕਿ ਤਾਜ ਮਹਿਲ ਦੀ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਆ। ਤੇ ਉਹ ਮਿਸਤਰੀ ਆ ਜਿਹੜੇ ਅੱਜ ਉਹ ਇੰਨੇ ਟੌਪ ਦੇ ਮਿਸਤਰੀ ਆ ਕਿ ਉਹ ਤਾਜ ਮਹਿਲ ਕੀ, ਮਤਲਬ ਦੇ ਹੋਰ ਚੀਜ਼ਾਂ ਵੀ ਬਹੁਤ ਬਹੁਤ ਤਕੜੇ ਤਕੜੇ ਬਿਲਡਿੰਗਾਂ ਬਣਾਉਂਦੇ ਆ। ਉਹ ਮੈਂ ਤੁਹਾਨੂੰ ਦਿਖਾਊਂਗਾ। ਉਹ ਕਹਿੰਦੇ ਹੁੰਦੇ ਨਾ ਵੀ ਜਿਸਕਾ ਕਾਮ ਉਸੀ ਕੋ ਸਾਜੇ, ਬਾਕੀ ਕੇ ਡੁਗ ਡੁਗੀ ਬਾਜੇ। ਜਿਵੇਂ ਕਿ ਪੁੱਤ ਜੋਗੀਆਂ ਦੇ ਲਾਉਂਦੇ ਨਹੀਂ ਉਹ ਐਨਕਾਂ, ਮੰਗਣੋਂ ਮਰਾਸੀ ਹਟਦੇ, ਹਨਾ? ਉਹ ਚੀਜ਼ਾਂ ਦੇ ਹਿਸਾਬ ਨਾਲ ਅਸੀਂ ਕਹਿੰਦੇ ਹਾਂ ਵੀ ਹਰ ਕੋਈ ਜਿਹੜਾ ਧੰਦਾ ਜਿਹਨੂੰ ਜੱਚਦਾ, ਉਹ ਵੀ ਜੱਚਦਾ ਚਾਹੀਦਾ। ਇਸੇ ਤਰ੍ਹਾਂ ਹੀ ਹੁਣ ਅਸੀਂ ਮਿਸਤਰੀ ਦੇਖੇ ਆ, ਮਿਸਤਰੀਆਂ ਦੀ ਜਿਹੜੀ ਕਿ ਇੱਕ ਵੰਸ਼ ਦਰ ਵੰਸ਼ ਚੱਲਦੀ ਹੈ, ਤਾਂ ਮਿਸਤਰੀ ਤਾਂ ਬਾਈ ਉਹੀ ਕਹਾਉਂਦੇ ਆ, ਚਾਹੇ ਕੋਈ ਕਿੰਨੇ ਪਪੂਲਰ ਮਿਸਤਰੀ ਹੋ ਜਾਵੇ, ਕਿੰਨੇ ਕੁਛ ਹੋ ਜਾਵੇ, ਪਰ ਜਿਹੜਾ ਮਿਸਤਰੀ ਦੀ ਵੰਸ਼ ਆ, ਉਹ ਮਿਸਤਰੀ ਦੀ ਵੰਸ਼ ਹੀ ਰਹੂਗੀ। ਉਸ ਤਰ੍ਹਾਂ ਦੇ ਹਿਸਾਬ ਦੇ ਨਾਲ ਮੈਂ ਤੁਹਾਨੂੰ ਮੇਰੇ YouTube ਦਾ ਚੈਨਲ ਆ ਡਾਕਟਰ ਜਗਸੀਰ ਸਿੰਘ ਮਰਾੜ ਬਠਿੰਡਾ, ਤੇ ਫੇਸਬੁੱਕ ਪੇਜ ਆ ਮੇਰਾ ਡਾਕਟਰ ਜਗਸੀਰ ਸਿੰਘ ਮਰਾੜ। ਇਹਨੂੰ ਤੁਸੀਂ ਵੀਡੀਓ ਦੇਖਣ ਦੇ ਲਈ ਵੱਧ ਤੋਂ ਵੱਧ ਫੋਲੋ ਕਰਨਾ, ਅੱਗੇ ਸ਼ੇਅਰ ਕਰਨਾ, ਤਾਂ ਕਿ ਤੁਹਾਨੂੰ ਉਸ ਪਰਿਵਾਰ ਦੇ ਨਾਲ ਮਿਲਾਊਂਗਾ। ਉਹ ਪਰਿਵਾਰ ਦਾ ਜਿਹੜਾ ਕਿ ਇੱਕ ਬਿਲਡਿੰਗ ਬਣਾ ਰਿਹਾ ਹੈਗਾ, ਤੁਹਾਨੂੰ ਮੈਂ ਬਿਲਡਿੰਗ ਵੀ ਦਿਖਾਊਂਗਾ, ਤੁਸੀਂ ਆਪ ਤੁਹਾਡੇ ਮਨ ਖੁਸ਼ ਹੋ ਜਾਣਾ। ਤੇ ਉਹ ਮਿਸਤਰੀ ਨਾਲ ਮਿਲਾਊਂਗਾ, ਉਹ ਮਿਸਤਰੀ ਨਾਲ ਰੂਬਰੂ ਕਰਾਊਂਗਾ ਵੀ ਉਹ ਕਦੋਂ ਦੇ ਕੰਮ ਸਿੱਖੇ ਹੈ, ਕਦੋਂ ਦਾ ਇਹ ਕੰਮ ਇਹਨਾਂ ਦਾ ਚੱਲ ਰਿਹਾ ਹੈਗਾ, ਕਿੰਨੀਆਂ ਪੀੜ੍ਹੀਆਂ ਹੋ ਗਈਆਂ, ਉਹ ਸਾਰੀ ਗੱਲਬਾਤ ਉਸ ਦਿਨ ਲਾਈਵ ਟੈਲੀਕਾਸਟ ਦਿਖਾਊਂਗਾ ਤੁਹਾਨੂੰ। ਤੇ ਤੁਸੀਂ ਮੇਰਾ ਪੇਜ ਵੱਧ ਤੋਂ ਵੱਧ ਫੋਲੋ ਕਰੋ ਤੇ ਜੁੜੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਭਰਾ ਵੀ ਇਹ ਚੀਜ਼ ਨੂੰ ਦੇਖਣ ਤੇ ਤੁਹਾਨੂੰ ਨਵੀਂ ਜਾਣਕਾਰੀ ਮਿਲ ਸਕੇ। ਤੇ ਤੁਹਾਡਾ ਬਹੁਤ ਮੈਂ ਧੰਨਵਾਦੀ ਕਰ ਰਹਾ ਹਾਂ ਵੀ ਜਿਹੜੇ ਤੁਸੀਂ ਮੇਰੇ ਇੰਨੇ ਵੀਡੀਓ ਨੂੰ ਪਿਆਰ ਦਿੰਦੇ ਆ। ਤੇ ਸੋ ਵਾਹਿਗੁਰੂ ਜੀ ਖਾਲਸਾ।